2 ਤਰੀਕ ਨੂੰ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿਸ ਨੂੰ ਲੈ ਕੇ ਕਮੇਟੀਆਂ ਵੱਲੋਂ ਤਿਆਰੀਆਂ ਚੱਲ ਰਹੀਆਂ। ਇਸ ਵਕਤ ਗੁਰਾਇਆ ਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜਿੱਥੇ ਦੁਸਹਿਰਾ ਸਮਿਤੀ ਵੱਲੋਂ ਰਾਮਲੀਲਾ ਤੇ ਦੁਸਹਿਰਾ ਜਿਹੜਾ ਮਹੋਤਸਵ ਜਿਹੜਾ ਮਨਾਇਆ ਜਾ ਰਿਹਾ ਤੇ 2 ਤਰੀਕ ਨੂੰ ਜਿਹੜਾ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਦਿਖਾ ਦਿੰਦੇ ਹਾਂ ਪਹਿਲਾਂ, ਜਿੱਥੇ ਆਗਰੇ ਤੋਂ ਆਏ ਕਾਰੀਗਰਾਂ ਵੱਲੋਂ ਪੁਤਲੇ ਤਿਆਰ ਕੀਤੇ ਜਾ ਰਹੇ ਆ। ਕਮੇਟੀ ਮੈਂਬਰ ਵੀ ਮੌਕੇ ਤੇ ਪਹੁੰਚੇ ਹੋਏ ਆ, ਜਾਣਕਾਰੀ ਸਾਰੀ ਲੈ ਲੈਂਦੇ ਆ। 2 ਤਰੀਕ ਨੂੰ ਦੁਸਹਿਰਾ ਮਨਾਇਆ ਜਾ ਰਿਹਾ। ਪਹਿਲਾਂ ਮੰਦਿਰ ਦੇ ਵਿੱਚ ਰਾਮਲੀਲਾ ਚੱਲ ਰਹੀ ਹੈ। ਸਾਰਾ ਦੱਸ ਦਿਓ ਕਿ ਕਿੰਨੇ ਤਰੀਕ ਤੋਂ ਰਾਮਲੀਲਾ ਸ਼ੁਰੂ ਹੋਈ ਹੈ, ਵਿਸ਼ਰਾਮ ਕਦੋਂ ਹੋ ਰਿਹਾ ਹੈ ਤੇ ਦੁਸਹਿਰੇ ਨੂੰ ਲੈ ਕੇ ਕੀ ਕੁਛ ਤਿਆਰੀਆਂ?
ਦੇਖੋ, ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਗੁਰਾਇਆਂ ਦੇ ਵੱਲੋਂ ਪਰਮ ਪੂਜਨਿਕ ਸ਼੍ਰੀ ਸ਼੍ਰੀ 1008 ਸ਼੍ਰੀ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਦੇ ਹੇਠ ਸ਼੍ਰੀ ਰਾਮਲੀਲਾ ਔਰ ਦੁਸਹਿਰੇ ਦਾ ਉਤਸਵ ਜੋ ਹੈ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਦੁਸਹਿਰਾ ਜਿਵੇਂ ਕਿ ਤੁਸੀਂ ਆਪਣੀ ਗੱਲਬਾਤ ਦੇ ਵਿੱਚ ਵੀ ਦੱਸਿਆ ਹੈ ਕਿ 2 ਅਕਤੂਬਰ ਨੂੰ ਸਾਰੇ ਹੀ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਗੁਰਾਇਆਂ ਦੇ ਵਿੱਚ ਵੀ 2 ਅਕਤੂਬਰ ਨੂੰ ਦੁਸਹਿਰੇ ਦਾ ਤਿਉਹਾਰ ਜੋ ਹੈ ਉਹ ਮਨਾਉਣ ਜਾ ਰਹੇ ਹਾਂ ਆਪਾਂ। ਸਮੂਹ ਸੰਗਤਾਂ ਦਾ ਸਹਿਯੋਗ ਹੈ, ਸਮੂਹ ਇਲਾਕਾ ਨਿਵਾਸੀਆਂ ਦਾ ਪੂਰਨ ਸਹਿਯੋਗ ਹੈ ਔਰ ਰਾਮਲੀਲਾ ਜੋ ਹੈ ਉਹ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆਂ ਵਿਖੇ ਪੂਰੀ ਨਿਰੰਤਰਤਾ ਦੇ ਨਾਲ ਔਰ ਮਰਿਆਦਾ ਔਰ ਨਿਸ਼ਠਾ ਦੇ ਨਾਲ ਜੋ ਹੈ ਉਹ ਚੱਲ ਰਹੀ ਹੈ। ਸਾਰੇ ਹੀ ਪਾਤਰ ਬੜੀ ਮਿਹਨਤ ਕਰ ਰਹੇ ਨੇ ਔਰ 23 ਤਰੀਕ ਤੋਂ ਜੋ ਰਾਮਲੀਲਾ ਦਾ ਮੰਚਨ ਹੈ ਲਗਾਤਾਰ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆਂ ਵਿਖੇ ਹੋ ਰਿਹਾ ਹੈ, ਜਿਸ ਦੇ ਵਿੱਚ ਸਾਰੇ ਹੀ ਸੀਨ ਜਿਹੜੇ ਨੇ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਮੰਚਨ ਕੀਤਾ ਜਾ ਰਿਹਾ ਹੈ। ਔਰ ਰਾਮਲੀਲਾ ਦਾ ਜੋ ਲਕਸ਼ਮਣ ਮੂਰਛਾ ਔਰ ਲੰਕਾ ਦਹਨ ਦੇ ਜੋ ਸੀਨ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਪ੍ਰਸਤੁਤ ਕੀਤੇ ਜਾ ਰਹੇ ਨੇ। ਔਰ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਪਹਿਲੀ ਤਰੀਕ ਨੂੰ ਗੁਰਾਇਆ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਵਿਖੇ ਅਸੀਂ ਜੋ ਰਾਮਲੀਲਾ ਹੈ ਉਹ ਵਿਸ਼ਰਾਮਿਤ ਰੱਖਦੇ ਹਾਂ, ਕਿਉਂਕਿ ਦੁਰਗਾ ਪੂਜਾ ਜੋ ਇੱਥੇ ਹੁੰਦੀ ਹੈ, ਦੁਰਗਾ ਪੂਜਾ ਜਗਰਾਤਾ ਕਮੇਟੀ ਦੇ ਵੱਲੋਂ ਉਹਨਾਂ ਦਾ ਉਹ ਆਯੋਜਨ ਜੋ ਹੈ ਉਹ ਵੱਡਾ ਹੁੰਦਾ ਹੈ। ਇਸ ਲਈ ਉਸ ਆਯੋਜਨ ਨੂੰ ਵੀ ਪ੍ਰੋਪਰ ਉੱਥੇ ਲੋਕ ਜਾਣ, ਮੱਥਾ ਟੇਕਣ, ਉੱਥੇ ਦਰਸ਼ਨ ਦੀਦਾਰ ਕਰਨ। ਇਸ ਲਈ ਅਸੀਂ ਸ਼ੁਰੂ ਤੋਂ ਹੀ ਜੋ ਇੱਕ ਦਿਨ ਪਹਿਲਾਂ ਰਾਮਲੀਲਾ ਹੈ ਉਹ ਗੁਰਾਇਆਂ ਦੇ ਵਿੱਚ ਵਿਸ਼ਰਾਮਿਤ ਰੱਖਦੇ ਹਾਂ। ਔਰ 2 ਤਰੀਕ ਦਿਨ ਵੀਰਵਾਰ ਨੂੰ ਜੋ ਦੁਸਹਿਰੇ ਦਾ ਉਤਸਵ ਹੈ ਉਹ ਦਾਣਾ ਮੰਡੀ ਬੜਾ ਪਿੰਡ ਰੋਡ ਗੁਰਾਇਆ ਵਿਖੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਤਿਆਰੀਆਂ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜੋ ਪੁਤਲੇ ਨੇ ਉਹ ਇੱਥੇ ਬਣ ਰਹੇ ਨੇ ਰਾਵਣ, ਕੁੰਭਕਰਨ ਔਰ ਮੇਘਨਾਥ ਦੇ। ਆਗਰੇ ਤੋਂ ਸਪੈਸ਼ਲ ਜੋ ਕੱਲ ਆਏ ਹੋਏ ਨੇ ਇਹਨਾਂ ਨੂੰ ਬਣਾਉਣ ਵਾਲੇ ਜਿਹੜੇ ਕਾਰੀਗਰ ਨੇ। ਔਰ ਇਹ ਬਹੁਤ ਹੀ ਕਹਿ ਲਓ ਵੀ ਸਾਡੇ ਸ਼ਹਿਰ ਲਈ ਮਾਣ ਦੀ ਗੱਲ ਹੈ ਕਿ ਸਾਰੇ ਹੀ ਇਕਜੁੱਟਤਾ ਦੇ ਨਾਲ, ਸਾਰੇ ਹੀ ਪੂਰੀ ਏਕਤਾ ਦੇ ਨਾਲ ਇਸ ਤਿਉਹਾਰ ਨੂੰ ਅਸੀਂ ਮਨਾਉਂਦੇ ਹਾਂ। ਔਰ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਪਰਮ ਪੂਜਨਿਕ ਸ਼੍ਰੀ ਸ਼੍ਰੀ 1008 ਸ਼੍ਰੀ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ ਦੀ ਸਰਪ੍ਰਸਤੀ ਦੇ ਹੇਠ 2 ਅਕਤੂਬਰ ਦਿਨ ਵੀਰਵਾਰ ਨੂੰ ਦੁਪਹਿਰ 1 ਵਜੇ ਵਿਸ਼ਾਲ ਸ਼ੋਭਾ ਯਾਤਰਾ ਜੋ ਹੈ ਉਸ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਮੌਕੇ ਰਾਮਾਇਣ ਜੀ ਦੀ ਜੋ ਪਾਲਕੀ ਰਹੇਗੀ, ਜਿਸ ਦੇ ਦਰਸ਼ਨ ਦੀਦਾਰੇ ਸਾਰੇ ਹੀ ਭਗਤ ਕਰਨਗੇ, ਉਸ ਦੇ ਨਾਲ ਹੀ ਸ਼੍ਰੀ ਭਗਵਾਨ ਵਾਲਮੀਕੀ ਜੀ ਸ਼੍ਰੀ ਰਾਮ ਤੀਰਥ ਅੰਮ੍ਰਿਤਸਰ ਸਾਹਿਬ ਤੋਂ ਅਖੰਡ ਜੋਤ ਜੋ ਹੈ ਉਹ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਵਿਰਾਜਮਾਨ ਹੈ, ਉਹ ਵੀ ਇਸ ਸ਼ੋਭਾ ਯਾਤਰਾ ਦਾ ਜੋ ਹੈ ਉਹ ਸ਼ਿੰਗਾਰ ਬਣੇਗੀ। ਉਸ ਤੋਂ ਇਲਾਵਾ ਜੋ ਬਹੁਤ ਹੀ ਸੁੰਦਰ ਝਾਕੀਆਂ ਇਸ ਸ਼ੋਭਾ ਯਾਤਰਾ ਵਿੱਚ ਰਹਿਣਗੀਆਂ, ਪਾਈਪ ਬੈਂਡ ਰਹਿਣਗੇ ਇਸ ਸ਼ੋਭਾ ਯਾਤਰਾ ਦੇ ਵਿੱਚ ਔਰ ਪੂਰੀ ਮਰਿਆਦਾ ਦੇ ਨਾਲ ਇਹ ਸ਼ੋਭਾ ਯਾਤਰਾ ਜਿਹੜੀ ਹੈ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਹੁੰਦੀ ਹੋਈ ਦਾਣਾ ਮੰਡੀ ਗੁਰਾਇਆ ਵਿਖੇ ਪਹੁੰਚੇਗੀ, ਜਿੱਥੇ ਦੁਸਹਿਰੇ ਦਾ ਤਿਉਹਾਰ ਜੋ ਹੈ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਵੇਗਾ।
ਅੱਛਾ, ਇਹਦੇ ਵਿੱਚ ਅਸੀਂ ਦੇਖਦੇ ਪਏ ਹਾਂ, ਤੁਹਾਡੇ ਕੋਲ ਵੀ ਜ਼ਿੰਮੇਵਾਰੀ ਹੈ, ਵੀਡੀਓ ਕਾਫੀ ਵਾਇਰਲ ਹੁੰਦੀ ਹੈ, ਮਰਿਆਦਾ ਦੇ ਵਿੱਚ ਰਹਿ ਕੇ ਅਸੀਂ ਦੇਖਦੇ ਪਏ ਹਾਂ ਕਿ ਗੁਰਾਇਆ ਦੇ ਵਿੱਚ ਜਿਹੜੀ ਰਾਮਲੀਲਾ ਹੋ ਰਹੀ ਹੈ, ਪਰ ਕੁਝ ਕਲਿੱਪ ਇੱਦਾਂ ਦੇ ਆ ਰਹੇ ਸੋਸ਼ਲ ਮੀਡੀਆ 'ਤੇ ਜਿਹਦੇ ਮਰਿਆਦਾ ਨੂੰ ਠੇਸ ਪਹੁੰਚਦੀ ਹੈ। ਉਹਨਾਂ ਕਮੇਟੀਆਂ ਨੂੰ ਜਾਂ ਉਹਨਾਂ ਮੈਂਬਰਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ? ਕਿਉਂਕਿ ਜਿਹੜੀ ਕਈਆਂ ਦੇ ਦਿਲਾਂ ਨੂੰ ਉਸ ਜਿਹੜੇ ਜਦੋਂ ਵੀਡੀਓ ਕਲਿੱਪ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੇ ਆ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ।
ਦੇਖੋ, ਅਸੀਂ ਸ਼ੁਰੂ ਤੋਂ ਹੀ ਇਸ ਗੱਲ ਨੂੰ ਬੜੀ ਅਪੀਲ ਬੇਨਤੀ ਸਾਰਿਆਂ ਨੂੰ ਕਰਦੇ ਆਏ ਹਾਂ ਕਿ ਜੋ ਵੀ ਤੁਸੀਂ ਕਾਰਜ ਕਰਨੇ ਨੇ ਧਾਰਮਿਕ, ਭਗਵਾਨ ਦਾ ਨਾਮ ਲੈਣਾ ਹੈ, ਅਸੀਂ ਆਪਣੀ ਸੁੱਖ ਸ਼ਾਂਤੀ ਦੇ ਲਈ ਲੈਣਾ ਹੁੰਦਾ ਹੈ ਇਹ ਨਾਮ, ਔਰ ਜੇ ਅਸੀਂ ਉੱਥੇ ਮਰਿਆਦਾ ਨੂੰ ਨਹੀਂ ਰੱਖਦੇ ਜਾਂ ਮਰਿਆਦਾ ਨੂੰ ਖੰਡਿਤ ਕਰਦੇ ਹਾਂ ਤੇ ਉਹਦੇ ਪਾਪ ਦੇ ਭਾਗੀ ਅਸੀਂ ਬਣਦੇ ਹਾਂ। ਸੋ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਹਮੇਸ਼ਾ ਤੋਂ ਹੀ ਸਾਡੇ ਜਿਹੜੇ ਮਹਾਰਾਜ ਜੀ ਨੇ ਪਰਮ ਪੂਜਨਿਕ ਸ਼੍ਰੀ ਸ਼੍ਰੀ 1008 ਸ਼੍ਰੀ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ, ਉਹਨਾਂ ਵੱਲੋਂ ਵੀ ਇੱਕੋ ਹੀ ਗੱਲ ਦਾ ਸੰਦੇਸ਼ ਹਮੇਸ਼ਾ ਦਿੱਤਾ ਜਾਂਦਾ ਆ ਕਿ ਜੋ ਵੀ ਤੁਸੀਂ ਕਾਰਜ ਕਰਨੇ ਨੇ ਉਹ ਪੂਰੀ ਮਰਿਆਦਾ ਦੇ ਨਾਲ, ਪੂਰੀ ਨਿਸ਼ਠਾ ਦੇ ਨਾਲ ਔਰ ਪੂਰੀ ਲਗਨ ਦੇ ਨਾਲ ਕਰਨੇ ਨੇ। ਔਰ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਹਮੇਸ਼ਾ ਤੋਂ ਹੀ ਇਹ ਕੋਸ਼ਿਸ਼ ਰਹੀ ਹੈ ਕਿ ਮਰਿਆਦਾ ਜਿਹੜੀ ਹੈ ਉਸ ਨੂੰ ਹਰ ਹਾਲ ਹਰ ਹੀਲੇ ਰੱਖਿਆ ਜਾਵੇ ਤਾਂ ਕਿ ਕਿਸੇ ਵੀ ਕਿਸਮ ਦੀ ਕਿਸੇ ਦੀ, ਜਿਵੇਂ ਤੁਸੀਂ ਦੱਸਿਆ ਹੈ ਕਿ ਭਾਵਨਾਵਾਂ ਆਹਤ ਹੁੰਦੀਆਂ ਨੇ, ਉਹ ਨਾ ਹੋਣ। ਔਰ ਜਿੱਥੇ ਵੀ ਅਜਿਹੇ ਕਲਿੱਪਸ ਜਿਹੜੇ ਆਏ ਨੇ, ਉੱਥੇ ਦੀਆਂ ਕਮੇਟੀਆਂ ਨੂੰ ਇਹ ਚਾਹੀਦਾ ਹੈ ਕਿ ਉਹ ਮਰਿਆਦਾ ਨੂੰ ਜਿਹੜਾ ਹੈ ਉਹ ਧਿਆਨ ਦੇ ਵਿੱਚ ਰੱਖਦੇ ਹੋਏ ਮਰਿਆਦਾ ਨੂੰ ਫੋਲੋ ਕਰਨ, ਮਰਿਆਦਾ ਦਾ ਪਾਲਨ ਕਰਨ, ਮਰਿਆਦਾ 'ਚ ਰਹਿ ਕੇ ਹੀ ਭਗਵਾਨ ਰਾਮ ਦਾ ਜੋ ਨਾਮ ਹੈ, ਸੁਮਰਨ ਹੈ, ਉਹ ਕਰਨ। ਔਰ ਰਾਮਲੀਲਾ ਦਾ ਤਾਂ ਮਤਲਬ ਇਹੀ ਹੈ ਕਿ ਭਗਵਾਨ ਰਾਮ ਜੀ ਦੀ ਅਸੀਂ ਲੀਲਾ ਦਿਖਾਣੀ ਹੈ, ਉਸ ਦੇ ਵਿੱਚ ਮਰਿਆਦਾ, ਭਗਵਾਨ ਰਾਮ ਜਿਹੜੇ ਨੇ ਉਹ ਮਰਿਆਦਾ ਪੁਰਸ਼ੋਤਮ ਨੇ ਔਰ ਮਰਿਆਦਾ ਦੇ ਵਿੱਚ ਹੀ ਉਹਨਾਂ ਨੇ ਸਾਰੇ ਕੰਮ ਕੀਤੇ ਨੇ। ਸੋ ਮਰਿਆਦਾ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ ਔਰ ਮਰਿਆਦਾ ਨੂੰ ਜਦੋਂ ਅਸੀਂ ਖੰਡਿਤ ਕਰਦੇ ਹਾਂ ਤੇ ਉਹਦੇ ਪਾਪ ਦੇ ਭਾਗੀ ਜਿਹੜੇ ਆ ਉਹ ਅਸੀਂ ਆਪ ਬਣਦੇ ਹਾਂ। ਸੋ ਅਸੀਂ ਅਪੀਲ ਕਰਾਂਗੇ ਸਾਰੀਆਂ ਹੀ ਕਮੇਟੀਆਂ ਨੂੰ, ਜਿੱਥੇ ਕੋਈ ਅਜਿਹੀ ਗੱਲ ਹੁੰਦੀ ਹੈ ਜਾਂ ਜਿੱਥੇ ਕੋਈ ਕਹਿ ਲਓ ਵੀ ਗਾਣਿਆਂ ਦੇ ਉੱਤੇ ਕਿੰਤੂ ਪਰੰਤੂ ਹੁੰਦੀ ਹੈ, ਉਹ ਗਾਣਿਆਂ ਤੋਂ ਪਰਹੇਜ਼ ਕੀਤਾ ਜਾਵੇ। ਜੋ ਰਾਮਾਨੰਦ ਸਾਗਰ ਜੀ ਦੀ ਰਾਮਾਇਣ ਹੈ ਉਸ ਦੇ ਵਿੱਚ ਬਹੁਤ ਚੀਜ਼ਾਂ ਨੇ, ਇੱਥੇ ਕਾਪੀਰਾਈਟ ਵਾਲਾ ਕੋਈ ਮਸਲਾ ਨਹੀਂ ਹੈ, ਕਿਉਂਕਿ ਅਸੀਂ ਲੋਕਾਂ ਨੇ ਤਾਂ ਰਾਮਲੀਲਾ ਦਾ ਮੰਚਨ ਜੋ ਕਰਨਾ ਹੁੰਦਾ ਹੈ ਉਹ ਵਿਦਇਨ ਦਾ ਗਰਾਊਂਡ ਜਾਂ ਵਿਦਇਨ ਦਾ ਰਾਮਲੀਲਾ ਪ੍ਰੈਮਿਸਿਸ ਉਹਦੇ ਵਿੱਚ ਹੀ ਚੱਲਣਾ ਹੁੰਦਾ ਹੈ ਤੇ ਉੱਥੇ ਕਾਪੀਰਾਈਟ ਕਾਹਦਾ ਆਉਣਾ ਹੈ? ਔਰ ਉਸ ਦੇ ਵਿੱਚੋਂ ਸਾਨੂੰ ਭਜਨ ਜਿਹੜੇ ਨੇ ਉਹ ਲੈ ਲੈਣੇ ਚਾਹੀਦੇ ਨੇ ਜਾਂ ਹੋਰ ਭਜਨ ਬਥੇਰੇ ਨੇ ਜਿਹੜੇ ਵੱਖ-ਵੱਖ ਕਲਾਕਾਰਾਂ ਦੇ ਵੱਲੋਂ ਗਾਏ ਗਏ ਨੇ, ਉਹਨਾਂ ਭਜਨਾਂ ਦਾ ਸਾਨੂੰ ਜ਼ਰੂਰ ਇਸਤੇਮਾਲ ਕਰ ਲੈਣਾ ਚਾਹੀਦਾ ਹੈ, ਬਜਾਏ ਕਿ ਅਸੀਂ ਕੋਈ ਇੱਦਾਂ ਦੇ ਗਾਣੇ ਲਾਈਏ ਜਿਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਜੋ ਹੈ, ਭਗਤਾਂ ਦੀਆਂ ਭਾਵਨਾਵਾਂ ਜੋ ਹੈ ਉਹ ਆਹਤ ਪਹੁੰਚੇ। ਸੋ ਬੇਨਤੀ ਇਹੀ ਹੈ ਸਾਰਿਆਂ ਨੂੰ ਕਿ ਮਰਿਆਦਾ ਦੇ ਵਿੱਚ ਰਹਿ ਕੇ ਹਰ ਚੀਜ਼ ਨੂੰ ਕੀਤਾ ਜਾਵੇ ਔਰ ਇਸ ਚੀਜ਼ ਲਈ ਵੀ ਸਾਨੂੰ ਸਾਰਿਆਂ ਨੂੰ ਕਹਿ ਲਓ ਵੀ ਜਾਗਰੂਕ ਹੋਣਾ ਚਾਹੀਦਾ ਹੈ ਕਿ ਜਿੱਥੇ ਮਰਿਆਦਾ ਖੰਡਿਤ ਹੁੰਦੀ ਹੈ, ਉੱਥੇ ਕਮੇਟੀ ਨੂੰ ਆਪ ਪਿਆਰ ਦੇ ਨਾਲ ਬੇਨਤੀ ਕਰ ਲੈਣੀ ਚਾਹੀਦੀ ਹੈ ਕਿ ਇੱਥੇ ਮਰਿਆਦਾ ਖੰਡਿਤ ਹੋਈ ਹੈ, ਤੁਸੀਂ ਇਸ ਮਰਿਆਦਾ ਨੂੰ ਬਹਾਲ ਕਰੋ।
ਧੰਨਵਾਦ ਜੀ। ਇਹ ਕਮੇਟੀ ਮੈਂਬਰ ਹੈ, ਪਿੱਛੇ ਤੁਹਾਨੂੰ ਪੁਤਲੇ ਵੀ ਦਿਖਾਏ ਆ, ਉਹ ਜਗ੍ਹਾ ਦਿਖਾ ਦਿੰਦੇ ਹਾਂ। ਗੁਰਾਇਆਂ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਇਹ ਜਿਹੜਾ ਦੁਸ਼ਹਿਰਾ ਲੱਗਣ ਜਾ ਰਿਹਾ ਹਰੇਕ ਸਾਲ ਜਿਹੜਾ, ਕਿਉਂਕਿ ਹੁਣ ਸੀਜ਼ਨ ਜਿਹੜਾ ਹੈ ਝੋਨੇ ਦਾ ਸੀਜ਼ਨ ਵੀ ਹੈ, ਪਰ ਇੱਥੇ ਥੋੜ੍ਹੀ ਦੇਰੀ ਹੈ ਝੋਨੇ ਦੇ ਆਉਣ ਨੂੰ ਤੇ ਦੁਸਹਿਰਾ ਜਿਹੜਾ ਹੈ ਬੜਾ ਖੁੱਲ੍ਹਾ ਸਪੇਸ ਹੈ। ਇਹ ਉਹ ਜਗ੍ਹਾ ਹੈ, ਸਫਾਈ ਜਿਹੜੇ ਹੈ ਸਫਾਈ ਸੇਵਕਾਂ ਵੱਲੋਂ ਇੱਥੇ ਸਫਾਈ ਵਿਵਸਥਾ ਵੀ ਜਿਹੜਾ ਬਣਾਈ ਰੱਖੀ ਹੈ, ਸਫਾਈ ਕੀਤੀ ਜਾ ਰਹੀ ਹੈ, ਕਿਉਂਕਿ ਕੁਛ ਹੀ ਦਿਨ ਜਿਹੜੇ ਬਾਕੀ ਹੈ ਦੁਸਹਿਰੇ ਨੂੰ ਤੇ ਉਸ ਨੂੰ ਲੈ ਕੇ ਜਿਹੜਾ ਹੈ ਤਿਆਰੀਆਂ ਪੂਰੀਆਂ ਜੋਰਾਂ, ਕਾਰੀਗਰਾਂ ਵੱਲੋਂ ਪੁਤਲੇ ਵੀ ਤਿਆਰ ਕੀਤੇ ਜਾ ਰਹੇ ਆ। ਤੁਹਾਨੂੰ ਗੱਲਬਾਤ ਵੀ ਸੁਣਾਈ ਹੈਗੀ ਹੈ। ਜਿਹੜਾ ਰਾਮਲੀਲਾ ਦਾ ਪਹਿਲਾਂ ਮੰਚਨ ਹੋ ਰਿਹਾ, ਉਸ ਤੋਂ ਬਾਅਦ ਜਿਹੜਾ ਦੁਸਹਿਰਾ ਜਿਹੜਾ 2 ਅਕਤੂਬਰ ਨੂੰ ਵੀਰਵਾਰ ਨੂੰ ਜਿਹੜਾ ਦਾਣਾ ਮੰਡੀ ਗੁਰਾਇਆ ਦੇ ਵਿੱਚ ਮਨਾਇਆ ਜਾਵੇਗਾ। ਸਾਰਿਆਂ ਦੇ ਲਈ ਖੁੱਲ੍ਹਾ ਸੱਦਾ ਕਮੇਟੀ ਨੇ ਦਿੱਤਾ ਹੈਗਾ ਤੇ ਜਿਹੜਾ ਰਾਮਲੀਲਾ ਦਾ ਮੰਚਨ ਹੁੰਦਾ ਉਹਦੇ ਬਾਰੇ ਵੀ ਜਿਹੜਾ ਵਿਸਤਾਰਪੂਰਵਕ ਜਿਹੜੇ ਜਾਣਕਾਰੀ ਦਿੱਤੀ ਹੈ। ਇਹਦੇ ਨਾਲ ਮਨੀਸ਼ ਬਾਵਾ, jagbani, ਗੁਰਾਇਆ।